ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਕੋਰਟ ਬਹੁਤ ਸਖਤ ਹੋ ਗਿਆ। ਹਾਈ ਕੋਰਟ ਨੇ ਇੱਕ ਅੰਤਿਮ ਫੈਸਲਾ ਲੈ ਲਿਆ ਤੇ ਭਾਈ ਅੰਮ੍ਰਿਤਪਾਲ ਸਿੰਘ ਲਈ ਬਹੁਤ ਵੱਡੀ ਖੁਸ਼ਖਬਰੀ ਹੈ। ਉਹਨਾਂ ਦੇ ਚਾਹਣ ਵਾਲਿਆਂ ਨੂੰ ਵੀ ਬਹੁਤ ਵੱਡੀ ਯਾਨੀ ਇੱਕ ਖੁਸ਼ਖਬਰੀ ਕਹਿ ਸਕਦੇ ਆ। ਉਹਨਾਂ ਸਮਰਥਕਾਂ ਲਈ ਜਿਹੜੇ ਖਡੂਰ ਸਾਹਿਬ ਤੋਂ ਵੱਡੇ ਪੱਧਰ ਤੇ ਯਾਨੀ ਵੋਟਾਂ ਪਾ ਕੇ ਅੰਮ੍ਰਿਤਪਾਲ ਸਿੰਘ ਨੂੰ ਐਮਪੀ ਬਣਾਇਆ, ਪਾਰਲੀਮੈਂਟ ਦੇ ਮੈਂਬਰ ਬਣਾਇਆ। ਪਰ ਇੱਕ ਵੀਡੀਓ ਮੇਰੇ ਹੱਥ ਲੱਗਿਆ ਜਿਹੜਾ ਕਿ ਤੁਹਾਨੂੰ ਮੈਂ ਸੁਣਾਉਣ ਜਾ ਰਿਹਾ। ਅੰਮ੍ਰਿਤਪਾਲ ਸਿੰਘ ਬੜੇ ਲੰਬੇ ਸਮੇਂ ਤੋਂ ਕਹਿ ਰਹੇ ਸੀ ਕਿ ਐਨਐਸਏ ਨਹੀਂ ਟੁੱਟਣੀ। ਦਰਅਸਲ ਹੁਣ ਐਨਐਸਏ ਵੀ ਟੁੱਟਣ ਜਾ ਰਹੀ ਹੈ ਔਰ ਜਿਹੜਾ ਸਰਕਾਰ ਨੇ ਪਿੱਛੇ ਜੇ ਯੂਆਪਾ ਲਗਾਇਆ, ਯਾਨੀ ਯੂਏਪੀਏ ਲੱਗੀ ਹੈ, ਉਹ ਵੀ ਹਟਣ ਜਾ ਰਹੀ ਹੈ। ਅੰਮ੍ਰਿਤਪਾਲ ਸਿੰਘ ਲਈ ਬਹੁਤ ਵੱਡੀ ਰਾਹਤ ਯਾਨੀ ਕੋਰਟ ਬੰਨੀਓਂ ਹੈ, ਕਿਉਂਕਿ ਅਕਸਰ ਸਾਡੀ ਦੁਨੀਆ ਜਿਹੜੀ ਪੰਜਾਬ ਦੇ ਲੋਕ ਨੇ, ਉਹਨਾਂ ਨੇ ਇਹ ਅਨੁਮਾਨ ਪਹਿਲਾਂ ਹੀ ਲਾ ਲਏ ਸੀ ਕਿ ਜਿਹੜਾ ਹਾਈ ਕੋਰਟ ਹੈ, ਹਾਈ ਕੋਰਟ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਪਹਿਲਾਂ ਵੀ ਨਜ਼ਰ ਆਇਆ ਸੀ, ਜਦੋਂ ਕਿ ਦੋਵੇਂ ਸਰਕਾਰਾਂ ਨੂੰ ਨੋਟਿਸ ਕੱਢੇ ਗਏ ਸੀ। ਹੁਣ ਜਿਹੜੀ ਇਹ ਅਪਡੇਟ ਹੈ, ਬਹੁਤ ਅਹਿਮ ਹੀ ਅਪਡੇਟ ਹੈ। ਅੰਤਿਮ ਫੈਸਲਾ ਹਾਈ ਕੋਰਟ ਨੇ ਕੀ ਕਿਹਾ, ਕੀ ਬੋਲਿਆ ਹਾਈ ਕੋਰਟ, ਉਹ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ ਇੱਕ ਵੀਡੀਓ ਦੇ ਜ਼ਰੀਏ, ਕਿਉਂਕਿ ਹਾਈ ਕੋਰਟ ਸਭ ਜਾਣ ਗਿਆ ਕਿ ਜਿਹੜਾ ਅੰਮ੍ਰਿਤਪਾਲ ਸਿੰਘ ਉਹਦੇ ਉੱਤੇ ਐਨਐਸਏ ਝੂਠੀ ਲੱਗੀ ਹੈ, ਯੂਏਪੀਏ ਝੂਠੀ ਲੱਗੀ ਹੈ। ਬਹੁਤ ਸਾਰੀਆਂ ਹੋਰ ਤਮਾਮ ਗੱਲਾਂ ਨੇ ਜਿਹੜੀਆਂ ਮੈਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਨੇ ਨੇ, ਉਹ ਵੀ ਬੜੇ ਅਹਿਮ ਨੇ, ਕਿਉਂਕਿ ਜਿਹੜਾ ਯੂਆਪਾ ਲਗਾਇਆ ਸੀ ਇਹਦਾ ਵੀ ਰੀਜਨ ਆ ਗਿਆ ਨਿਕਲ ਕੇ ਕਿਉਂ ਲਾਇਆ ਸੀ। ਔਰ ਦੂਜੇ ਪਾਸੇ ਐਨਐਸਏ ਜਿਹਨੂੰ ਲੈ ਕੇ ਬਹੁਤ ਵੱਡਾ ਯਾਨੀ ਇੱਕ ਮਾਮਲਾ ਸੀ ਕਿ ਜੇਕਰ ਐਨਐਸਏ ਟੁੱਟਦੀ ਹੈ ਤਾਂ ਅੰਮ੍ਰਿਤਪਾਲ ਸਿੰਘ ਫੇਰ ਰਿਹਾ ਹੋਣਗੇ, ਨਹੀਂ ਤਾਂ ਉਹ ਡਿਬਰੂਗੜ੍ਹ ਦੇ ਵਿੱਚ ਬੰਦ ਹੀ ਰਹਿਣਗੇ। ਪਰ ਹੁਣ ਜਿਹੜਾ ਕਿ ਐਨਐਸਏ ਟੁੱਟਣ ਦਾ ਵਕਤ ਬਹੁਤ ਹੀ ਨੇੜੇ ਆ ਗਿਆ ਤੇ ਹਾਈ ਕੋਰਟ ਨੇ ਕੀ ਕਿਹਾ ਇਹਦੇ ਵਿੱਚ, ਉਹ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ। ਸਤਾਰਾਂ ਫਰਵਰੀ, ਸਤਾਰਾਂ ਫਰਵਰੀ ਦਾ ਜ਼ਿਕਰ ਹੈ। ਬਹੁਤ ਵੱਡੀ ਰਾਹਤ ਭਾਈ ਅੰਮ੍ਰਿਤਪਾਲ ਸਿੰਘ ਲਈ, ਉਹਨਾਂ ਦੇ ਚਾਹਣ ਵਾਲਿਆਂ ਲਈ, ਉਹਨਾਂ ਦੇ ਸਮਰਥਕਾਂ ਲਈ, ਪੂਰੇ ਪਰਿਵਾਰ ਲਈ। ਪਰ ਇਹਦਾ ਸਾਰਾ ਯਾਨੀ ਕ੍ਰੈਡਿਟ ਕਿਹਨੂੰ ਜਾਂਦਾ? ਇਮਾਨ ਸਿੰਘ ਖਾਰਾ, ਜਿਹੜੇ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਮੈਂ ਅਕਸਰ ਗੱਲ ਕਰਦਾ ਹੁੰਨਾ, ਇਮਾਨ ਸਿੰਘ ਖਾਰਾ ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲ ਵੀ ਨੇ, ਉਹਨਾਂ ਦੀ ਜਥੇਬੰਦੀ ਦੇ ਮੇਨ ਮੁੱਖ ਬੁਲਾਰੇ ਵੀ ਨੇ। ਤਾਂ ਮੈਂ ਤੁਹਾਨੂੰ ਹੁਣ ਇਹ ਵੀਡੀਓ ਸੁਣਾਉਣ ਜਾ ਰਿਹਾ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੇ ਵਿਚਾਰ ਕਰੂੰਗਾ ਸਾਂਝੇ, ਜਿਹੜੇ ਕਿ ਬੜੇ ਹੀ ਅਹਿਮ ਨੇ। ਸੁਣੋ।
ਇਸ ਵੇਲੇ ਦੀ ਵੱਡੀ ਖਬਰ ਸ਼੍ਰੀ ਖਡੂਰ ਸਾਹਿਬ ਤੋਂ ਸਾਂਸਦ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਵੱਡਾ ਫੈਸਲਾ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਸੁਣਾਇਆ ਗਿਆ। ਉਹਨਾਂ ਦੇ ਵੱਲੋਂ ਮੋਗਾ ਮੈਜਿਸਟ੍ਰੇਟ ਨੂੰ ਹੁਕਮ ਸੁਣਾਏ ਗਏ ਨੇ ਕਿ ਸਤਾਰਾਂ ਫਰਵਰੀ ਤੱਕ ਸਾਰੇ ਜਿਹੜੀਆਂ ਐਫ ਆਈ ਆਰਾਂ ਨੇ ਉਹ ਲਿਆ ਕੇ ਦਾਖਲ ਕੀਤੀਆਂ ਜਾਣ। ਸਤਾਰਾਂ ਫਰਵਰੀ ਤੱਕ ਐਫ ਆਈ ਆਰਾਂ ਦੀ ਰਿਪੋਰਟ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਉਸਦੇ ਸਾਥੀਆਂ ਦੀ ਉੱਤੇ ਜਿਹੜੇ ਇਲਜ਼ਾਮ ਲੱਗੇ ਨੇ ਉਸ ਦੀ ਐਫ ਆਈ ਆਰ ਰਿਪੋਰਟ ਜਿਹੜੀ ਹੈ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਭੇਜ ਦਿੱਤੀ ਜਾਵੇ। ਤੁਹਾਨੂੰ ਦੱਸ ਦਈਏ ਕਿ ਹਰੀਨੌ ਕਤਲ ਮਾਮਲੇ ਦਾ ਇਹ ਸਾਰਾ ਮਾਮਲਾ ਹੈ, ਜਿਸ ਨੂੰ ਲੈ ਕੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਇਹ ਹੁਕਮ ਜਿਹੜੇ ਨੇ ਮੋਗਾ ਮੈਜਿਸਟ੍ਰੇਟ ਨੂੰ ਸੁਣਾਏ ਗਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਪਿਛਲੇ ਸਾਲ ਪੰਥਕ ਜਥੇਬੰਦੀਆਂ ਦੇ ਨਾਲ ਜੁੜੇ ਹੋਏ ਗੁਰਪ੍ਰੀਤ ਸਿੰਘ ਹਰੀਨੌ ਦਾ ਕਤਲ ਹੋ ਗਿਆ ਸੀ ਨਵੰਬਰ ਮਹੀਨੇ ਦੇ ਵਿੱਚ। ਬਾਅਦ ਅੰਮ੍ਰਿਤਪਾਲ ਸਿੰਘ ਖਾਲਸਾ ਦਾ ਨਾਮ ਸਾਹਮਣੇ ਆਇਆ ਤੇ ਨਾਲ ਦੀ ਨਾਲ ਗੈਂਗਸਟਰ ਅਰਸ਼ ਡੱਲਾ।
ਦੇਖ ਲਿਆ ਪੰਜਾਬੀਓ, ਹੁਣ ਜਿਹੜਾ ਅੰਮ੍ਰਿਤਪਾਲ ਸਿੰਘ ਤੇ ਕਈ ਵਾਰ ਯੂਆਪਾ ਲੱਗਦਾ, ਕਈ ਵਾਰ ਐਨਐਸਏ ਵਧਾਈ ਜਾਂਦੀ ਹੈ, ਬਹੁਤ ਸਾਰੇ ਹਥਕੰਡੇ ਅਪਣਾਏ ਜਾਂਦੇ ਨੇ। ਤਾਂ ਹੁਣ ਤੁਸੀਂ ਇਹ ਸਮਝੋ, ਪੰਜਾਬ ਦੀ ਸਰਕਾਰ, ਸੈਂਟਰ ਦੀ ਸਰਕਾਰ ਕਦੇ ਨਹੀਂ ਚਾਹੂਗੀ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆ ਜੇ। ਬਾਕੀ ਦੇ ਸਾਥੀਆਂ ਤੋਂ, ਭਾਈ ਅੰਮ੍ਰਿਤਪਾਲ ਸਿੰਘ ਤੋਂ ਐਨਐਸਏ ਹਟਣ ਜਾ ਰਹੀ ਹੈ। ਕਿਵੇਂ ਹਟਣ ਜਾ ਰਹੀ ਹੈ? ਦੇਖੋ, ਜਿਹੜਾ ਹਾਈ ਕੋਰਟ ਹੈ, ਮੈਂ ਤੁਹਾਨੂੰ ਅਕਸਰ ਪਹਿਲਾਂ ਵੀ ਕਹਿੰਦਾ ਸੀ, ਹਾਈ ਕੋਰਟ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਖੜ ਗਿਆ। ਕਿਤੇ ਨਾ ਕਿਤੇ ਹਾਈ ਕੋਰਟ ਨੇ ਸਖਤੀ ਦਿਖਾਈ ਹੈ ਕਿ ਜਿਹੜਾ ਮੋਗੇ ਦਾ ਮੈਜਿਸਟ੍ਰੇਟ ਹੈ, ਯਾਨੀ ਜੱਜ ਸਾਹਿਬ ਨੇ ਉਹਨਾਂ ਨੂੰ ਇੱਕ ਚਿੱਠੀ ਘੱਲੀ ਹੈ ਪੂਰੀ ਵੱਡੀ ਹਦਾਇਤ ਦੇ ਨਾਲ ਕਿ ਤੁਸੀਂ ਜਿੰਨੇ ਥਾਣਿਆਂ ਦੇ ਵਿੱਚ ਸ਼ੁਰੂ ਤੋਂ ਲੈ ਕੇ ਐਂਡ ਤੱਕ ਐਨਐਸਏ ਲੱਗਣ ਤੱਕ ਭਾਈ ਅੰਮ੍ਰਿਤਪਾਲ ਸਿੰਘ ਤੇ ਜਾਂ ਬਾਕੀ ਦੇ ਸਾਥੀਆਂ ਤੇ ਐਫ ਆਈ ਆਰ ਹੋਈ ਹੈ, ਤਾਂ ਉਹਨਾਂ ਦੀ ਸਾਰੀ ਡਿਟੇਲ ਚਾਹੀਦੀ ਹੈ ਮੈਨੂੰ। ਤਾਂ ਹੁਣ ਹਾਈ ਕੋਰਟ ਨੇ ਡਿਟੇਲ ਮੰਗ ਲਈ ਹੈ ਵੱਡੇ ਪੱਧਰ ਤੇ, ਯਾਨੀ ਇੱਕ ਏਜੰਡਾ ਖੋਲ ਦਿੱਤਾ ਸਰਕਾਰਾਂ ਦੇ ਸਾਹਮਣੇ, ਉਹ ਚਿੱਠਾ ਰੱਖ ਦਿੱਤਾ ਜਿਹੜਾ ਕਿ ਉਹ ਝੂਠਾ ਹੈ। ਉਹ ਇਹਨਾਂ ਦੀਆਂ ਜਿਹੜੇ ਕਾਲੇ ਕਾਰਨਾਮੇ ਕੀਤੇ ਨੇ, ਧੱਕੇ ਦੇ ਨਾਲ ਐਨਐਸਏ ਲੱਗਦੀ ਹੈ, ਧੱਕੇ ਦੇ ਨਾਲ ਉਹਨਾਂ ਨੂੰ ਅੰਦਰ ਕੀਤਾ ਜਾਂਦਾ, ਬਹੁਤ ਸਾਰੀਆਂ ਇਹਨਾਂ ਯਾਨੀ ਹੋਰ ਵੀ ਧਾਰਾਵਾਂ ਲੱਗਦੀਆਂ ਨੇ ਜਿਨ੍ਹਾਂ ਨੂੰ ਯੂਏਪੀਏ ਵੀ ਕਹਿ ਦਿੱਤਾ ਜਾਂਦਾ, ਹਰੀਨੌ ਕਤਲ ਦੇ ਵਿੱਚ ਜਿਹੜੀ ਲਾਈ ਗਈ ਸੀ। ਔਰ ਹੁਣ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਦੇ ਵਿੱਚ ਬੰਦ ਹੈ, ਉਹ ਸਾਰਿਆਂ ਨੂੰ ਪਤਾ ਹੈ। ਦਰਅਸਲ ਹੁਣ ਡਿਬਰੂਗੜ੍ਹ ਦੀ ਜੇਲ੍ਹ ਦੇ ਤਾਲੇ ਖੁੱਲਣ ਜਾ ਰਹੇ ਨੇ। ਕਿਉਂ ਖੁੱਲਣ ਜਾ ਰਹੇ ਨੇ? ਕਿਉਂਕਿ ਹਾਈ ਕੋਰਟ ਸਭ ਜਾਣ ਗਿਆ ਕਿ ਹਾਈ ਕੋਰਟ ਜਾਣ ਗਿਆ ਕਿ ਜਿਹੜੀ ਸੈਂਟਰ ਹੈ ਇਹ ਤਾਂ ਬਿਲਕੁਲ ਹੀ ਨਹੀਂ ਚਾਹੁੰਦੀ, ਔਰ ਦੂਜੇ ਪਾਸੇ ਜਿਹੜੀ ਕਿ ਸਾਡੀ ਪੰਜਾਬ ਦੀ ਸਰਕਾਰ ਹੈ ਤਾਂ ਖੁਦ ਮੰਨ ਚੁੱਕੀ ਹੈ ਕਿ ਮੈਨੂੰ ਅੰਮ੍ਰਿਤਪਾਲ ਸਿੰਘ ਤੋਂ ਖਤਰਾ ਹੈ। ਫਿਰ ਕਦੇ ਸਾਡਾ ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਕਹਿੰਦਾ ਕਿ ਪੰਜਾਬ ਦੇ ਲੋਕਾਂ ਲਈ ਅੰਮ੍ਰਿਤਪਾਲ ਸਿੰਘ ਅਮਨ ਸ਼ਾਂਤੀ ਲਈ ਪੰਜਾਬ ਦੇ ਲਈ ਬਹੁਤ ਵੱਡਾ ਖਤਰਾ ਹੈ, ਇਸ ਕਰਕੇ ਅਸੀਂ ਬਾਰ-ਬਾਰ ਐਨਐਸਏ ਵਧਵਾਈ ਹੈ ਤੇ ਇਹਦੇ ਤੇ ਯੂਏਪੀਏ ਲਾਉਨੇ ਆ। ਹੁਣ ਦੇਖੋ ਕਿੰਨੇ ਹਥਕੰਡੇ ਅਪਣਾਉਂਦੀ ਹੈ ਸਰਕਾਰ, ਕਦੇ ਉਹਨਾਂ ਦੇ ਪਰਿਵਾਰ ਨੂੰ ਟਾਰਗੇਟ ਕਰਦੀ ਹੈ, ਉਹਦੀ ਪਤਨੀ ਤੇ ਜਿਹੜੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਧਰਮ ਪਤਨੀ ਹੈ ਉਹਦੇ ਤੇ ਕਦੇ ਫੰਡਿੰਗ ਦੇ ਦੋਸ਼ ਲਾਏ ਜਾਂਦੇ ਨੇ। ਵਿਦੇਸ਼ਾਂ ਵਿੱਚੋਂ ਬਹੁਤ ਵੱਡੀ ਫੰਡਿੰਗ ਹੁੰਦੀ ਹੈ ਇਹਨਾਂ ਨੂੰ, ਬਹੁਤ ਵੱਡੇ ਆਰੋਪ ਲੱਗਦੇ ਨੇ ਕਿ ਇਹਨਾਂ ਦਾ ਜਿਹੜਾ ਪਰਿਵਾਰ ਹੈ ਉਹਨੂੰ ਵੀ ਅਸੀਂ ਕਮਜ਼ੋਰ ਕਰ ਦਈਏ, ਪੈਰਵਾਈ ਕਰਨ ਦੇ ਲਈ ਕੋਈ ਵੀ ਨੌਜਵਾਨ ਇਹਨਾਂ ਦੇ ਘਰ ਦਾ ਮੈਂਬਰ ਕੋਈ ਨਾ ਰਹੇ। ਪਰ ਕਿਤੇ ਨਾ ਕਿਤੇ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਵੱਡੀ ਮਾਤਰਾ ਦੇ ਵਿੱਚ, ਮੈਂ ਕਹੂੰਗਾ ਬਹੁਤ ਵੱਡੀ ਸੰਖਿਆ ਦੇ ਵਿੱਚ ਵਕੀਲ ਮੌਜੂਦ ਨੇ, ਜਿਵੇਂ ਕਿ ਸਭ ਤੋਂ ਵੱਡਾ ਨਾਮ ਆਇਆ ਵਕੀਲ ਇਮਾਨ ਸਿੰਘ ਖਾਰਾ, ਜਿਹੜੇ ਕਿ ਐਡਵੋਕੇਟ ਵੀ ਨੇ ਔਰ ਇਹਨਾਂ ਦੀ ਪਾਰਟੀ ਦੇ ਮੁੱਖ ਬੁਲਾਰੇ ਵੀ ਨੇ। ਉਹਨਾਂ ਨੇ ਬਹੁਤ ਸਾਰਾ ਯਾਨੀ ਆਪਣੇ ਵੱਲੋਂ ਇੱਕ ਬਹੁਤ ਵੱਡਾ ਯੋਗਦਾਨ ਦਿੱਤਾ ਹੈ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਲਿਆਉਣ ਦੇ ਲਈ। ਤਾਂ ਪੰਜਾਬ ਵਾਸੀਆਂ ਨੂੰ ਵੱਡੇ ਪੱਧਰ ਤੇ ਸਮਝ ਲੈਣਾ ਚਾਹੀਦਾ, ਜਿਹੜੀ ਸਰਕਾਰ ਅਸੀਂ ਬਾਈ ਦੇ ਵਿੱਚ ਚੁਣੀ ਹੈ ਤਾਂ ਉਸੇ ਸਰਕਾਰ ਤੇ ਕਿੰਨੇ ਵਾਰ ਆਰੋਪ ਲੱਗਦੇ ਨੇ ਇਹ ਵੀ ਤੁਹਾਡੇ ਸਾਹਮਣੇ ਆ।
ਬੀਤੇ ਦਿਨੀ ਜਿਹੜਾ ਸੀਐਮ ਮਾਨ ਤੇ ਆਰੋਪ ਲੱਗਦਾ ਹੈ ਤੇ ਬਹੁਤ ਵੱਡੀ ਮਾਤਰਾ ਦੇ ਵਿੱਚ ਦਿੱਲੀ ਨੂੰ ਸ਼ਰਾਬ ਜਾਂਦੀ ਹੈ, ਪੰਜਾਬ ਦਾ ਪੈਸਾ ਬੋਰਿਆਂ ਦੇ ਵਿੱਚ ਭਰ ਕੇ ਜਾਂਦਾ, ਵੀਆਈਪੀ ਗੱਡੀ ਦੇ ਵਿੱਚ ਬਹੁਤ ਵੱਡੀ ਮਾਤਰਾ ਦੇ ਵਿੱਚ ਫੜਿਆ ਜਾਂਦਾ। ਤਾਂ ਉਸ ਤੋਂ ਬਾਅਦ ਜਦੋਂ ਫੜਿਆ ਜਾਂਦਾ ਤਾਂ ਸੀਐਮ ਮਾਨ ਦੀ ਗੱਡੀ ਦੇ ਵਿੱਚੋਂ ਸਾਰਾ ਕੁਝ ਬਰਾਮਦ ਹੁੰਦਾ। ਇਲੈਕਸ਼ਨ ਕਮਿਸ਼ਨ ਦੀ ਟੀਮ ਨੇ ਛਾਪਾ ਮਾਰਿਆ ਤਾਂ ਉਹਨਾਂ ਨੂੰ ਉੱਥੇ ਵੜਨ ਵੀ ਨਹੀਂ ਦਿੱਤਾ ਗਿਆ। ਤੁਸੀਂ ਇਹ ਦੱਸੋ ਕਿ ਪੰਜਾਬ ਦਾ ਮੁੱਖ ਮੰਤਰੀ, ਇਲੈਕਸ਼ਨ ਕਮਿਸ਼ਨ ਦੀ ਟੀਮ ਜਦੋਂ ਜਾਂਦੀ ਹੈ ਤਾਂ ਫਿਰ ਕਮਰੇ ਬੰਦ ਕਰ ਲੈਂਦੇ ਨੇ, ਉਹਨਾਂ ਨੂੰ ਉੱਥੇ ਤਲਾਸ਼ੀ ਤੱਕ ਨਹੀਂ ਕਰਨ ਦਿੱਤੀ ਜਾਂਦੀ। ਹੁਣ ਤੁਸੀਂ ਦੱਸੋ ਕਾਣਾ ਕੌਣ ਹੈ, ਚੋਰ ਕੌਣ ਹੈ? ਤਾਂ ਇੱਥੇ ਪਤਾ ਲੱਗਦਾ ਪੰਜਾਬ ਦੀ ਸਰਕਾਰ ਹਰ ਸਮੇਂ-ਸਮੇਂ ਤੇ, ਚਾਹੇ ਉਹ ਅਬਦਾਲੀ ਹੋਣ, ਚਾਹੇ ਉਹ ਅੰਗਰੇਜ਼ ਹੋਣ, ਚਾਹੇ ਉਹ ਅੱਜ ਦੀ ਸਰਕਾਰ ਜਿਨ੍ਹਾਂ ਦੀ ਆਤਮਾ ਅੰਗਰੇਜ਼ਾਂ ਦੀ ਇਹਨਾਂ ਦੇ ਵਿੱਚ ਘੁਸੀ ਹੋਈ ਹੈ। ਫਿਰ ਅਕਸਰ ਲੋਕ ਕਹਿੰਦੇ ਨੇ, ਕਹਿੰਦੇ ਬੁੱਚੜ ਬੇਅੰਤੇ ਵਾਲੀ ਆਤਮਾ ਹੁਣ ਸੀਐਮ ਭਗਵੰਤ ਮਾਨ ਦੇ ਹਿਰਦੇ ਦੇ ਵਿੱਚ, ਇਹਦੇ ਸਰੀਰ ਦੇ ਵਿੱਚ ਪ੍ਰਵੇਸ਼ ਕਰ ਚੁੱਕੀ ਹੈ, ਜਿਹੜੀ ਕਿ ਸਾਡੇ ਨੌਜਵਾਨੀ ਦਾ ਘਾਣ ਕਰਦੀ ਹੈ। ਚਿੱਟੇ ਨਾਲ ਯਾਨੀ ਸਾਡੀ ਨੌਜਵਾਨੀ ਮਰ ਰਹੀ ਹੈ। ਅੱਧਾ ਪੰਜਾਬ, ਮੈਂ ਅਕਸਰ ਹੀ ਕਹਿੰਦਾ ਹੁੰਦਾ ਕਿ ਸਾਡਾ ਅੱਧਾ ਪੰਜਾਬ, ਪੌਣਾ ਪੰਜਾਬ ਚਿੱਟੇ ਦੀ ਭੇਟ ਚੜ ਗਿਆ। ਨੌਜਵਾਨੋ, ਇਹ ਗੱਲਾਂ ਨੂੰ ਮੇਰਾ ਵੀਰ ਗੌਰ ਦੇ ਨਾਲ ਸਮਝਣ ਦੀ ਲੋੜ ਹੈ। ਹੁਣ ਅੰਮ੍ਰਿਤਪਾਲ ਸਿੰਘ ਕੌਣ ਹੈ? ਅੰਮ੍ਰਿਤਪਾਲ ਸਿੰਘ ਉਹ ਇਨਸਾਨ ਹੈ ਜਿਹੜੇ ਬੰਦੇ ਨੇ ਨੌਜਵਾਨੀ ਬਚਾਉਣ ਦੇ ਲਈ ਇੱਕ ਬਹੁਤ ਵੱਡੀ ਮੁਹਿੰਮ ਸਿਰਜੀ, ਜਿਹੜੀ ਕਿ ਸਮੇਂ ਦੇ ਵਿੱਚ ਮੈਨੂੰ ਨਹੀਂ ਲੱਗਦਾ ਸੀ ਕਿ ਕਿਸੇ ਨੇ ਇਹ ਮੁਹਿੰਮ ਚੱਕੀ ਹੋਵੇ, ਇਹ ਆਵਾਜ਼ ਚੱਕੀ ਹੋਵੇ ਤੇ ਜਾਂ ਫਿਰ ਵੱਡੇ ਪੱਧਰ ਤੇ ਉਹਨਾਂ ਨੂੰ ਸਿੱਖੀ ਦੇ ਝੰਡੇ ਥੱਲੇ ਕਰਨ ਦੀ ਕੋਸ਼ਿਸ਼ ਕੀਤੀ ਹੋਵੇ। ਤਾਂ ਫਿਰ ਕਹਿੰਦੇ ਅੰਮ੍ਰਿਤਪਾਲ ਸਿੰਘ ਮਾੜਾ, ਇਹਨੂੰ ਸਾਨੂੰ ਇਹਦੇ ਤੋਂ ਡਰ ਲੱਗਦਾ। ਉਹ ਡਰ ਤਾਂ ਭਾਈ ਲੱਗਣਾ ਹੀ ਹੈ, ਕਿਉਂਕਿ ਤੁਹਾਡੇ ਜਿਹੜੇ ਕਾਲੇ ਧੰਦੇ ਨੇ ਉਹਨਾਂ ਦੇ ਖਿਲਾਫ ਤਾਂ ਉਹਨਾਂ ਦੀ ਮੁਹਿੰਮ ਸੀ। ਪਰ ਅੱਜ ਜਿਹੜੀ ਮੌਜੂਦਾ ਹਾਲਾਤ ਨੇ ਪੰਜਾਬ ਦੇ, ਇਹ ਤੁਸੀਂ ਦੱਸੋ ਪੰਜਾਬ ਵਾਲਿਓ, ਕਮੈਂਟ ਕਰਕੇ ਜ਼ਰੂਰ ਦੱਸਣਾ ਪੰਜਾਬ ਦੇ ਮੌਜੂਦਾ ਹਾਲਾਤ ਕੀ ਨੇ। ਇੱਕ ਇੱਕ ਨੌਜਵਾਨ ਸਾਡਾ ਪੰਜਾਬ ਦਾ ਚਿੱਟੇ ਦੀ ਭੇਟ ਚੜ ਗਿਆ। ਤੁਹਾਨੂੰ ਮੈਂ ਪਹਿਲਾਂ ਵੀ ਕਹਿੰਦਾ ਰਿਹਾ ਕਿ ਪੰਜਾਂ ਸੱਤਾਂ ਸਾਲਾਂ ਦੇ ਵਿੱਚ ਤੁਹਾਨੂੰ ਇਸ ਪੰਜਾਬ ਦੀ ਧਰਤੀ ਦੇ ਉੱਤੇ ਕੋਈ ਨੌਜਵਾਨ ਨਜ਼ਰ ਨਹੀਂ ਆਉਂਦਾ। ਕਿਉਂ ਨਹੀਂ ਆਉਂਦਾ? ਇੱਥੇ ਤੁਹਾਨੂੰ ਬਜ਼ੁਰਗ ਬੁੱਢੇ ਨਜ਼ਰ ਆਉਣਗੇ, ਕਿਉਂਕਿ ਨੌਜਵਾਨੀ ਤਾਂ ਸਾਰੀ ਖਤਮ ਹੋ ਜਾਣੀ ਆ, ਬਜ਼ੁਰਗ ਸਾਡੇ ਚਿੱਟਾ ਲਾਉਂਦੇ ਨਹੀਂ। ਸੋ ਇਸ ਕਰਕੇ ਮੈਂ ਕਿਹਾ ਵੀ ਬਜ਼ੁਰਗ ਹੀ ਨਜ਼ਰ ਆਉਣਗੇ। ਅੱਗੇ ਤੁਹਾਡੀ ਜਿਹੜੀ ਪ੍ਰਕਿਰਿਆ ਮੈਂ ਪੜੂੰਗਾ, ਤੁਹਾਡੇ ਜਵਾਬ ਵੀ ਦੇਵਾਂਗਾ। ਤਾਂ ਹੁਣ ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਕਰ ਲੈਣਾ ਜੀ ਮੇਰਾ ਵੀਰ। ਵੀਡੀਓ ਨੂੰ ਦੱਬ ਕੇ ਗਰੁੱਪਾਂ ਵਿੱਚ ਸ਼ੇਅਰ ਜ਼ਰੂਰ ਕਰਨਾ ਆਪਣਾ ਯੋਗਦਾਨ ਦਿੰਦੇ ਹੋਇਆ। ਧੰਨਵਾਦ।